ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਰਾਗ ਸਾਰੰਗ ਵਿੱਚ ਉਚਾਰੀ ਹੋਈ ਬਾਣੀ ਵਿੱਚੋਂ Dhur Ki Bani Aayi ਤਿਨ ਸਗਲੀ ਚਿੰਤ ਮਿਟਾਈ। ਤੇ ਜਦੋਂ ਭੈਣਾਂ ਦੇ ਸਕੇਲ ਤੇ ਆਪਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਚੌਥੇ ਕਾਲੇ ਤੇ ਸਾ ਮੰਨਦੇ ਹਾਂ। ਚੌਥੇ ਕਾਲੇ ਨੂੰ ਸਾ ਮੰਨ ਕੇ ਜਦੋਂ ਆਪਾਂ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਸ਼ਬਦ ਦਾ ਚਲਨ ਤਾਰ ਸਪਤਕ ਵਿੱਚ ਕੇਵਲ ਸਾ ਤੱਕ ਹੈ, ਜ਼ਿਆਦਾ ਉੱਚਾ ਨਹੀਂ ਜਾ ਰਿਹਾ ਹੈ। ਅਤੇ ਇਸ ਸ਼ਬਦ ਨੂੰ ਜਦੋਂ ਆਪਾਂ ਗਾਇਨ ਕਰਦੇ ਹਾਂ ਤਾਂ ਜਿਹੜੇ ਜਿਹੜੇ ਸੁਰ ਲੱਗਦੇ ਹਨ ਆਪ ਜੀ ਸਕਰੀਨ ਤੇ ਦੇਖ ਰਹੇ ਹੋ, ਤੇ ਬਿਲਕੁਲ ਆਸਾਨ ਤਰੀਕੇ ਨਾਲ ਆਪਾਂ ਇਕੱਲੇ ਇਕੱਲੇ ਸੁਰ ਤੇ ਇਸ ਸ਼ਬਦ ਨੂੰ ਸਿੱਖਾਂਗੇ ਅਤੇ ਨੋਟੇਸ਼ਨ ਵੀ ਨਾਲ ਦੇਖਾਂਗੇ। ਤੇ ਪਹਿਲਾਂ ਆਪਾਂ ਤਬਲੇ ਤੇ ਇਸ ਸ਼ਬਦ ਦਾ ਸਥਾਈ ਤੇ ਇੱਕ ਅੰਤਰਾ ਜਾਂ ਕੰਪਲੀਟ ਸ਼ਬਦ ਨੂੰ ਗਾਇਨ ਕਰਦੇ ਹਾਂ ਤੇ ਫਿਰ ਆਪਾਂ ਸਿੱਖਦੇ ਹਾਂ ਇਸ ਸ਼ਬਦ ਨੂੰ ਸੁਰਾਂ ਤੇ ਇਕੱਲੇ ਇਕੱਲੇ ਤੇ ਦੇਖਦੇ ਹਾਂ। Dhur Ki Bani Aayi ਤਿਨ ਸਗਲੀ ਚਿੰਤ ਮਿਟਾਈ। Dhur Ki Bani Aayi ਤਿਨ ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ। Dhur Ki Bani Aayi ਤਿਨ ਸਗਲੀ ਚਿੰਤ ਮਿਟਾਈ। Dhur Ki Bani Aayi ਤਿਨ ਸਗਲੀ ਚਿੰਤ ਮਿਟਾਈ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਅਨੰਦ ਕਰੈ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ।
ਆਨੰਦ ਕਰੈ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ, ਹਰ ਹਰ ਪ੍ਰਭ ਕਿਰਪਾ ਧਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। Dhur Ki Bani Aayi, ਤਿਨ ਸਗਲੀ ਚਿੰਤ ਮਿਟਾਈ। Dhur Ki Bani Aayi, ਤਿਨ ਸਗਲੀ ਚਿੰਤ ਮਿਟਾਈ। ਸੰਤ ਸੁਖ ਹੋਆ ਸਭ ਥਾਈ, ਸੰਤ ਸੁਖ ਹੋਆ ਸਭ ਥਾਈ। ਸੰਤ ਸੁਖ ਹੋਆ ਸਭ ਥਾਈ, ਸੰਤ ਸੁਖ ਹੋਆ ਸਭ ਥਾਈ। ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਵ ਰਹਿਆ ਸਭਨੇ ਜਾਈ, ਰਬ ਰਹਿਆ ਸਭਨੇ ਜਾਈ, ਰਬ ਰਹਿਆ ਸਭਨੇ ਜਾਈ। Dhur Ki Bani Aayi, ਤਿਨ ਸਗਲੀ ਚਿੰਤ ਮਿਟਾਈ। Dhur Ki Bani Aayi, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ, ਹਰ ਨਾਨਕ ਸਾਚ ਵਖਾਨਾ, ਹਰ ਨਾਨਕ ਸਾਚ ਵਖਾਨਾ। Dhur Ki Bani Aayi, ਤਿਨ ਸਗਲੀ ਚਿੰਤ ਮਿਟਾਈ। Dhur Ki Bani Aayi, ਤਿਨ ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ। Dhur Ki Bani Aayi, ਤਿਨ ਸਗਲੀ ਚਿੰਤ ਮਿਟਾਈ। Dhur Ki Bani Aayi, ਤਿਨ ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ। ਤੇ ਹੁਣ ਆਪਾਂ ਇਸ ਸ਼ਬਦ ਨੂੰ ਸਿੱਖਾਂਗੇ ਕੱਲੇ ਕੱਲੇ ਸਵਰ ਤੇ। Dhur Ki Bani Aayi, Dhur Ki Bani Aayi. ਸਾ ਗਾ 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 ਰੇ ਰੇ ਸਾ ਸਾ ਨੀ ਸਾ ਸਾ ਰੇ ਰੇ। ਤਿਨ ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ। ਰੇ ਮਾ ਮਾ ਗਾ ਗਾ ਰੇ ਰੇ ਸਾ ਸਾ ਨੀ ਨੀ ਸਾ ਨੀ ਰੇ ਸਾ। ਤਿਨ ਸਗਲੀ ਚਿੰਤ ਮਿਟਾਈ। ਪਾ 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 ਨੀ ਨੀ ਧਾ ਧਾ ਪਾ ਪਾ ਮਾ ਗਾ ਮਾ ਗਾ ਪਾ ਮਾ। ਇਹ ਧਿਆਨ ਰੱਖਣਾ ਹੈ, ਇੱਥੇ ਗਾ ਸ਼ੁੱਧ ਲੱਗ ਗਿਆ ਹੈ ਔਰ ਕਿਤੇ ਕੋਮਲ ਲੱਗ ਰਿਹਾ ਹੈ, ਦੋਨੋਂ ਗਾ ਲੱਗ ਰਹੇ ਹਨ, ਇਸ ਗੱਲ ਦਾ ਧਿਆਨ ਰੱਖਣਾ ਹੈ। ਤਿਨ ਸਗਲੀ ਚਿੰਤ ਮਿਟਾਈ, Dhur Ki Bani Aayi, ਤਿਨ ਸਗਲੀ ਚਿੰਤ ਮਿਟਾਈ। ਅੰਤਰਾ। ਪਰਮੇਸ਼ਰ ਦੇਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਪਰਮੇਸ਼ਰ ਦੇਤਾ ਬੰਨਾ, ਪਾ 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 ਸਾ ਸਾ ਨੀ ਨੀ ਧਾ ਧਾ ਨੀ ਪਾ ਧਾ ਧਾ।
ਦੁਖ ਰੋਗ ਕਾ ਡੇਰਾ ਪੰਨਾ। ਧਾ ਧਾ ਮਾ ਧਾ ਧਾ ਧਾਨੀ ਸਾਨੀ ਧਾ ਧਾ ਪਾ। ਦੁਖ ਰੋਗ ਕਾ ਡੇਰਾ ਪੰਨਾ, ਪਰਮੇਸ਼ਰ ਦੇਤਾ ਬੰਨਾ। ਦੁਖ ਰੋਗ ਕਾ ਡੇਰਾ ਪੰਨਾ।
ਸੇਮ ਇਸੇ ਟਿਊਨ ਤੇ।
ਅਨੰਦ ਕਰੈ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ।
ਤੇ ਹਰ ਹਰ ਕਿਰਪਾ ਧਾਰੀ ਨੂੰ ਜਬ ਰਿਪੀਟ ਕਰਨਾ ਹੈ ਐਂਡਿੰਗ ਸਥਾਈ ਦੇ ਨਾਲ ਜੁੜਨ ਵਾਸਤੇ,
ਹਰ ਹਰ ਪ੍ਰਭ ਕਿਰਪਾ ਧਾਰੀ।
ਜਿਵੇਂ ਸੀਗਾ
ਤਿਨ ਸਗਲੀ ਚਿੰਤ ਮਿਟਾਈ।
ਉਸੇ ਤਰੀਕੇ ਨਾਲ
ਹਰ ਹਰ ਪ੍ਰਭ ਕਿਰਪਾ ਧਾਰੀ। Dhur Ki Bani Aayi, ਤਿਨ ਸਗਲੀ ਚਿੰਤ ਮਿਟਾਈ।
ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।